ਕੱਤੀ ਹੋ ਮੈਜ ਮੈਂ ਦੱਸ ਰਿਹਾ ਹਾਂ ਕਿ ਵ ਰਾਹ ਸੁਭਾ ਪ੍ਰਧਾਨ ਭਾਰਤੀ ਸੁੰਨੇਕਤਾ ਉਰਾਹਾ 27 ਤਰੀਕ ਨੂੰ ਹਰਿਆਣੇ ਦੇ ਜਾਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦੇਸ਼ਾਂਦਰ ਦੇ ਇਸ ਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜਿਨ੍ਹਾਂ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਗੈਂਦੀ ਕਰ ਦਿਆ ਵੀ ਵੱਧ ਤੋਂ ਵੱਧ ਛੱਡ ਕੇ ਇੱਥੇ ਮਤ ਤੋਂ ਵੱਡ ਕੇ ਦਨੋ ਉੱਥੇ ਪਹੁੰਚਾਓ ਤਾਂ ਕਿ ਰਹਿਨੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਨਵਾਂ ਜਿਹਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਦੇ ਉੱਤੇ ਫਰਵਰੀ ਮਤਲਬਤ ਚੱਲਿਆ ਡੱਲਿਆ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਵਧਨ ਦਿੱਤਾ ਗਿਆ ਉਹਨਾਂ ਦੇ ਜ਼ਮੀਰੀ ਹੱਕ ਨੂੰ ਸਰਕਾਰ ਨੇ ਪੁੱਛੜਿਆ ਤੇ ਡੱਲੇਵਾਲ ਸਾਹਿਬ ਦੇ ਬਦਬਰਤ ਨੂੰ ਸਰਕਾਰ ਹੰਦੇ ਸਰਕਾਰਾਂ ਦੇ ਨੋਟ ਕਰ ਰਹੀਆਂ ਨੇ ਇਹਨਾਂ ਈਸ ਨੂੰ ਲੈ ਕੇ ਆਪਾਂ ਮਹਾਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਂ ਦੇਸ਼ਾ ਦੇਸ਼ਾ ਦੇ ਇਸ ਤੇ ਇੱਕ ਟਹਾਨੇ ਚ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇਸ਼ਾ ਦੇਸ਼ਾ ਦੇ ਬੇਸ ਤੇ ਇੱਕ ਬਹੁਤ ਵੱਡਾ ਇਕੱਠ ਮੋਗੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜੱਥੇਬੰਦੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜੋਰ ਲਾ ਕੇ ਇਹ ਗੁੰਨੇ ਪ੍ਰੋਗਰਾਮਾਂ ਦੀ ਸ਼ੁਰੂਆਤ ਕੀਤੀ ਜਾਵੇ ਤੁਹਾਡਾ ਬਹੁਤ ਬਹੁਤ ਧੰਨਵਾਦ